ਪਹਿਲਾਂ ਤਾਂ ਚੋਰ ਸ਼ਰੇਆਮ ਚੀਜ਼ਾਂ ਚੁੱਕ ਕੇ ਲੁੱਟ ਕੇ ਲੈ ਜਾਂਦੇ ਸੀ, ਲੇਕਿਨ ਹੁਣ ਤਾਂ ਸ਼ਰੇਆਮ ਵੇਚਣਾ ਵੀ ਸ਼ੁਰੂ ਕਰਤਾ ਇਹਨਾਂ ਨੇ ਚੌਂਕ ਚੁਰਾਹਿਆਂ ਦੇ ਵਿੱਚ ਖੜ ਕੇ। ਜੀ ਹਾਂ, ਇੱਕ ਗੱਡੀ ਸਵਿਫਟ ਜਿਹਦਾ ਅੱਗੇ ਪਿੱਛੇ ਨੰਬਰ ਕੋਈ ਨਹੀਂ ਸੀ, ਕੁਛ LCD ਨਾਲ ਹੈਗੀ ਸੀ, ਕੋਈ ਗੈਸ ਸਿਲੰਡਰ ਘਰ ਦੇ ਜਿਹੜੇ ਪਏ ਸੀ ਉਹ ਨਾਲ ਹੈਗੇ ਸੀ, ਨਾਲ ਇੱਕ ਬਾਈਕ ਵਗੈਰਾ ਹੈਗੀ ਸੀ। ਉਹਨੂੰ ਲਾਗੇ ਖਿਲਾਰ ਕੇ ਕਿਸੇ ਦਾ ਇੰਤਜ਼ਾਰ ਕਰਦੇ ਪਏ ਸੀ ਰੋਡ ਦੇ ਵਿੱਚ ਹੀ ਕਿ ਕੁਝ ਲੋਕਾਂ ਵੱਲ ਜਦੋਂ ਇਹਨੂੰ ਦੇਖਿਆ ਗਿਆ ਕਿ ਉਹਨਾਂ ਨੇ ਪੁਲਿਸ ਨੂੰ ਇਸ ਬਾਰੇ ਇਤਲਾਹ ਦੇ ਦਿੱਤੀ ਕਿ ਨਾਲ ਦੇ ਨਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਫੜ ਕੇ ਜਦੋਂ ਜਾਂਚ ਕੀਤੀ ਤਾਂ ਸਾਰਾ ਸਮਾਨ ਹੀ ਨਿਕਲਿਆ ਚੋਰੀ ਦਾ। ਇਹ ਗਾਹਕਾਂ ਨੂੰ ਉਡੀਕਦੇ ਪਏ ਸੀ, ਆਪਣਾ ਸਾਰਾ ਚੋਰੀ ਦਾ ਸਮਾਨ ਵੇਚਣ ਦੀ ਫਿਰਾਕ ਦੇ ਵਿੱਚ ਸੀ, ਲੇਕਿਨ ਹੁਣ ਪੁਲਿਸ ਦੇ ਅੜਿੱਕੇ ਆ ਚੁੱਕੇ ਗਏ ਆ। ਪੁਲਿਸ ਵੱਲੋਂ ਇਹਨਾਂ ਨੂੰ ਫੜ ਕੇ ਪੁਲਿਸ ਰਿਮਾਂਡ ਹਾਸਲ ਵੀ ਕਰ ਲਿੱਤਾ ਗਿਆ ਹੈਗਾ ਆ ਔਰ ਜਲਦ ਹੀ ਹੋਰ ਜਿਹੜੇ ਖੁਲਾਸੇ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਲੇਕਿਨ ਹੌਸਲੇ ਤੁਸੀਂ ਦੇਖ ਲਓ, ਸ਼ਰੇਆਮ ਲੁੱਟਾਂ ਖੋਹਾਂ ਵੀ ਕਰਨੀਆਂ ਤੇ ਸ਼ਰੇਆਮ ਸ਼ਹਿਰਾਂ ਦੇ ਵਿੱਚ ਇਹਨੂੰ ਵੇਚਣ ਦੀ ਜੁਰਅਤ ਵੀ ਕਰਨ ਲੱਗ ਪਏ ਨੇ ਇਹ ਨਸ਼ੇੜੀ, ਇਹ ਜਿਹੜੇ ਚੋਰ।
ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਜਿਹੜੀ ਹੈ ਮਾੜੇ ਅਨਸਰਾਂ ਦੇ ਖਿਲਾਫ ਜੋ ਮੁਹਿੰਮ ਦੇ ਤਹਿਤ ਜਿਹੜੀ ਸਾਡੀ ਗਸ਼ਤ ਪਾਰਟੀ ਜਿਹਦੀ ਅਗਵਾਈ ਹੌਲਦਾਰ ਮਨਜਿੰਦਰ ਸਿੰਘ ਕਰ ਰਿਹਾ ਸੀ, ਜਦੋਂ ਇਹ ਬੋਗੀਪੁਰਾ ਚੌਂਕ ਲੈ ਕੇ ਪਹੁੰਚੇ ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਦਿੱਲੀ ਕਲੋਨੀ ਅੰਮ੍ਰਿਤਸਰ ਰੋਡ 'ਤੇ ਉਹ ਕਲੋਨੀ ਦੇ ਵਿੱਚ ਇੱਕ ਬਿਨਾਂ ਨੰਬਰੀ ਸਵਿਫਟ ਕਾਰ ਖੜ੍ਹੀ, ਜਿਹਦੇ ਦੋ ਨੌਜਵਾਨ ਬੈਠੇ ਨੇ, ਜੋ ਕਾਰ ਵੀ ਚੋਰੀ ਦੇ ਉਹਦੇ ਵਿੱਚ ਚੋਰੀ ਕੀਤਾ ਹੋਰ ਵੀ ਸਮਾਨ ਵੇਚਣ ਦੀ ਤਾਕ ਵਿੱਚ ਬੈਠੇ ਹੋਏ ਨੇ। ਇਹਦੇ ਇਤਲਾਹ ਮਿਲਦੇ ਇਹਨਾਂ ਨੇ ਜਾ ਕੇ ਉਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਕੇ ਉਹਨਾਂ ਦੇ ਪਾਸੋਂ ਪੁੱਛਗਿੱਛ ਕੀਤੀ, ਜਿਨ੍ਹਾਂ 'ਚ ਇੱਕ ਨੇ ਨਾਂ ਆਪਣਾ ਵਰਿੰਦਰ ਕੁਮਾਰ, ਦੂਜੇ ਨੇ ਆਪਣਾ ਨਾਮ ਅਰਸ਼ਦੀਪ ਸਿੰਘ, ਦੋਨੇ ਵਾਸੀਆਂ ਨੂੰ ਬੱਗਿਆਣਾ ਬਸਤੀ ਥਾਣਾ ਸਿਟੀ ਸਾਊਥ ਦੱਸਿਆ। ਇਹਨਾਂ ਦੀ ਪੁੱਛ ਨਿਸ਼ਾਨਦੇਹੀ 'ਤੇ ਅੱਗੇ ਇੱਕ ਹੋਰ ਜਿਹੜਾ ਮੋਟਰਸਾਈਕਲ ਵੀ ਬਰਾਮਦ ਹੋਇਆ।
ਕੀ ਕੀ ਬਰਾਮਦ ਹੋਇਆ ਜੀ ਉਹਨਾਂ ਤੋਂ?
ਇੱਕ ਸਵਿਫਟ ਕਾਰ, ਇੱਕ LED, ਇੱਕ ਮੋਟਰਸਾਈਕਲ, ਪੰਜ ਘੜੀਆਂ, ਇੱਕ ਕੈਮਰਾ, ਦੋ ਗੈਸ ਸਿਲੰਡਰ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਜਿਹੜਾ ਇਹਨਾਂ ਦੇ ਵਰਿੰਦਰ ਕੁਮਾਰ, ਇਹਨਾਂ ਦੇ 7-8 ਮੁਕੱਦਮੇ ਪਹਿਲਾਂ ਵੀ ਦਰਜ ਨੇ।
ਕੀ ਕਾਰਵਾਈ ਕੀ ਕਰਨੀ?
ਆਪਾਂ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਨੂੰ ਦੋ ਮਾਨਯੋਗ ਅਦਾਲਤ 'ਚ ਪੇਸ਼ ਕਰ ਦਿੱਤਾ। 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ। ਇਹਨਾਂ ਤੋਂ ਪੁੱਛਗਿੱਛ ਕਰਕੇ ਅੱਗੇ ਵੀ ਜਿਹੜੇ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ।